ਮਾਤਾ, ਕੀ ਨਾਂ ਤੁਹਾਡਾ?
ਜਸਵੀਰ ਕੌਰ ਵੀਰ।
ਤੇ ਕੀ ਗੱਲ ਬਣੀ ਹੈ ਜਿਹੜੀ ਆ?
ਤੜਕੇ ਮੂਵੀ ਤੋਂ ਹੀ ਇਹਨਾਂ ਨੇ ਕਲੇਸ਼ ਪਾਈ, ਪੱਚੀ ਹਜ਼ਾਰ ਦੀ ਮੰਗ ਕਰਦੇ। ਅੱਗੇ ਦਾਜ ਤੋਂ ਵੀ ਇਹਨਾਂ ਨੇ ਕੀਤੀ ਸੀਗੀ ਤੇ ਉਦੋਂ ਵੀ ਮੈਂ ਤਿੰਨ ਕੁ ਮਹੀਨੇ ਹੋ ਗਏ ਥਾਣੇ ਦਰਖਾਸਤ ਦਿੱਤੀ ਸੀਗੀ। ਕੁੱਟ ਮਾਰ ਕਰਦੇ ਸੀ, ਸਾਨੂੰ ਵੀ ਘਰੇ ਆਣ ਕੇ ਕੁੱਟ ਮਾਰ ਕੀਤੀ ਇਹਨਾਂ ਨੇ। ਤੇ ਮੁੜ ਕੇ ਉਦੋਂ ਫਿਰ ਬਹਿ ਬੁਆ ਹੋ ਗਿਆ, ਚਲੋ ਡਾਕਟਰ ਨੇ ਕਰਾਤਾ ਸੀਗਾ। ਤੇ ਹੁਣ ਫੇਰ ਉਹ ਤੋਂ ਪੱਚੀ ਹਜ਼ਾਰ ਦੀ ਮੰਗ, ਦਾਜ ਕੀਤਾ ਮੈਂ ਦੇ ਦਿੱਤਾ ਵੀ ਅੱਜ ਸਵਾਈ ਫੜ ਫੁੜ ਕੇ ਕਿਸ਼ਤਾਂ ਤੇ, ਤੇ ਹੁਣ ਪੱਚੀ ਹਜ਼ਾਰ ਦੀ ਮੰਗ ਕੀਤੀ ਤੇ ਪੱਚੀ ਹਜ਼ਾਰ ਮੇਰੇ ਤੋਂ ਦਿੱਤਾ ਨਹੀਂ ਗਿਆ ਤੇ ਉਹਨਾਂ ਨੇ ਅੱਜ ਕੁੜੀ ਮੇਰੀ ਮਾਰਤੀ।
ਕੀ ਕੰਮ ਕਰਦੇ ਤੁਸੀਂ?
ਮੈਂ ਵਿਹਲੀ ਨਹੀਂ ਜੀ, ਤੇ ਦਰਦ ਪਈ ਕਰਦੇ, ਮੈਂ ਰੋਟੀ ਦਾ ਕੰਮ ਕਰਦੀ ਹਾਂ।
ਪਿੰਡ ਕਿਹੜਾ?
ਲੋਕਲ ਜੀਰੇ।
ਲੋਕਲ ਜੀਰਾ।
ਹਾਂਜੀ।
ਕਿਹੜੇ ਪਾਸੇ ਰਹਿੰਦੇ ਆ?
ਗੁਰੂ ਤੇਗ ਬਹਾਦਰ ਨਗਰੀ, ਗੋਦਾਮਾਂ ਦੇ ਬੈਕ ਸਾਈਡ।
ਕਿੰਨੇ ਸਾਲ ਹੋਏ ਵਿਆਹ ਨੂੰ?
ਸਾਲ ਵੀ ਨਹੀਂ ਹਜੇ ਪੂਰਾ ਹੋਇਆਗਾ।
ਕੀ ਮੰਗ ਕੀ ਕਰਦੇ ਤੁਸੀਂ?
ਪੱਚੀ ਹਜ਼ਾਰ ਦੀ ਅੱਜ ਮੰਗ ਕੀਤੀ ਸੀ, ਅੱਗੇ ਦਾਜ ਦੀ ਮੰਗ ਕਰਦੇ ਸੀਗੇ।
ਤੁਸੀਂ ਕੀ ਮੰਗ ਕੀ ਕਰਦੇ ਹੋ ਹੁਣ ਕੀ?
ਹੁਣ ਜੋ ਕਾਨੂੰਨੀ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ, ਚਾਰ ਜੀਆਂ ਤੇ।